ਦਸਮ ਦਵਾਰ ਦੀ ਪ੍ਰਾਪਤੀ ਵਾਸਤੇ ਕੀ ਤਰੀਕਾ ਹੈ, ਕੀ ਸਿਮਰਨ ਕਰਨ ਦੀ ਵਿਧੀ ਹੈ, ਕਿਸ ਤਰੀਕੇ ਦੇ ਨਾਲ ਨੌ ਦਵਾਰਾਂ ਨੂੰ ਛੱਡ ਕੇ ਮਨ ਉਹ ਦਸਮ ਦੇ ਵਿੱਚ ਜਾ ਸਕਦਾ, ਕਿਸ ਤਰੀਕੇ ਉਹ ਜੋ ਬੱਜਰ ਕਪਾਟ ਦਸਮ ਦਵਾਰ ਬੰਦ ਹੈ ਕਿਵੇਂ ਖੁੱਲ੍ਹ ਸਕਦਾ। ਜੋਤ ਬਰਾੜ ਜੀ ਆਪਾਂ ਨੂੰ ਇਹ ਕਮੈਂਟ ਕਰਦੇ ਆ, ਵਾਹਿਗੁਰੂ ਜੀ, ਜਾਪ ਮਨ ਦੇ ਵਿੱਚ ਕਰ ਸਕਦੇ ਹਾਂ ਜਾਂ ਬੋਲ ਕੇ ਕਰਨਾ ਚਾਹੀਦਾ ਹੈ ਤਾਂ ਜੋ ਦਸਮ ਦਵਾਰ ਦੀ ਪ੍ਰਾਪਤੀ ਹੋ ਸਕੇ? ਦਸਮ ਦਵਾਰ ਦੀ ਪ੍ਰਾਪਤੀ ਵਾਸਤੇ ਸਾਡੇ ਮਨ ਦੇ ਵਿੱਚ ਇਹ ਇੱਛਾ ਹੋਣੀ ਚਾਹੀਦੀ ਆ ਕਿ ਸਾਡਾ ਦਸਮ ਦਵਾਰ ਖੁੱਲ੍ਹੇ। ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਦਸਮ ਦਵਾਰ ਖੁੱਲ੍ਹਣ ਤੋਂ ਬਾਅਦ ਕੀ ਹੁੰਦਾ ਹੈ, ਤਾਂ ਹੀ ਤੇ ਸਾਡੇ ਮਨ ਦੇ ਵਿੱਚ ਚਾਅ ਪੈਦਾ ਹੋਵੇਗਾ। ਜੋਤ ਬਰਾੜ ਜੀ ਨੇ ਬਹੁਤ ਵਧੀਆ ਸਵਾਲ ਪੁੱਛਿਆ, ਸਾਰਿਆਂ ਦੇ ਕੰਮ ਆਵੇ, ਕਿ ਦਸਮ ਦਵਾਰ ਦੀ ਪ੍ਰਾਪਤੀ ਵਾਸਤੇ ਜੋ ਜਾਪ ਕਰਨਾ ਹੈ ਉਹ ਆਪਾਂ ਕਿਸ ਤਰੀਕੇ ਕਰਨਾ ਹੈ। ਵਾਹਿਗੁਰੂ ਜੀ, ਜੋ ਵਾਹਿਗੁਰੂ ਗੁਰਮੰਤਰ ਹੈ ਉਸ ਨੂੰ ਜਪ ਕਹਿੰਦੇ ਨੇ। ਇਹ ਜਪ ਜੋ ਹੈ ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ ਹੁੰਦਾ। ਕਿਸ ਤਰੀਕੇ? ਵਾਹਿਗੁਰੂ ਵਾਹਿਗੁਰੂ। ਦੇਖੋ, ਸਿੰਪਲ ਜਿਹੀ ਗੱਲ ਹੈ ਕਿ ਆਪਾਂ ਬੋਲ ਕੇ ਅਭਿਆਸ ਕਰਨਾ, ਆਪਣੀ ਆਵਾਜ਼ ਨੂੰ ਸੁਣਨਾ ਹੈ, ਕਿਉਂਕਿ ਮਨ ਸਾਡਾ ਬਾਹਰ ਜਾਣ ਦਾ ਆਦੀ ਆ, ਇਹਨੂੰ ਆਦਤ ਪਈ ਆ ਕਿ ਬਾਹਰ ਮੁਖੀ ਹੋਣ ਦੀ। ਆਪਾਂ ਇਹਨੂੰ ਅੰਤਰਮੁਖੀ ਕਰਨਾ ਤੇ ਡਾਇਰੈਕਟਲੀ ਆਪਾਂ ਅੰਤਰਮੁਖੀ ਨਹੀਂ ਕਰ ਸਕਦੇ। ਜਿਵੇਂ ਆਪਾਂ ਡਾਇਰੈਕਟ ਹੀ ਪਹਿਲੇ ਦਿਨ ਜਾ ਕੇ ਪਲੇਨ ਉਡਾ ਨਹੀਂ ਸਕਦੇ, ਆਪਾਂ ਨੂੰ ਟ੍ਰੇਨਿੰਗ ਲੈਣੀ ਪਵੇਗੀ, ਸਿੱਖਿਆ ਲੈਣੀ ਪਵੇਗੀ। ਇਸੇ ਤਰ੍ਹਾਂ ਜਿਹੜਾ ਮਨ ਬਾਹਰ ਜਾਣ ਦਾ ਆਦੀ ਹੋਇਆ, ਸਭ ਤੋਂ ਪਹਿਲਾਂ ਉਹਨੂੰ ਅਸੀਂ ਆਪਣੀ ਆਵਾਜ਼ ਦੇ ਵਿੱਚ ਮਿਲਾਉਣਾ, ਪੌਣ ਦੇ ਵਿੱਚ ਮਿਲਾਉਣਾ। ਜਿਹੜੀ ਪੌਣ ਆ ਉਹ, ਜਿਹੜੀ ਆਵਾਜ਼ ਆ ਉਹ ਸਾਡੇ ਪੌਣ ਦੇ ਵਿੱਚ ਚੱਲਦੀ ਆ। ਇਸ ਕਰਕੇ ਜਿਹੜਾ ਸਾਨੂੰ ਜਪ ਆ ਉਹ ਬੋਲ ਕੇ ਕਰਨਾ ਚਾਹੀਦਾ। ਜੋ ਆਪ ਜਾਪ ਦੀ ਗੱਲ ਕਰਦੇ ਹੋ, ਜਾਪ ਹੁੰਦਾ ਕਿਸੇ ਜੋ ਲੰਬੇ ਸ਼ਬਦ ਹੁੰਦੇ ਆ, ਜਿਵੇਂ ਕਈ ਗੁਰਮੁਖ ਮੂਲ ਮੰਤਰ ਕਰਦੇ ਆ ਜਾਂ ਗੁਰਬਾਣੀ ਦੇ ਵਿੱਚੋਂ ਕੋਈ ਵੀ ਲੰਬਾ ਸ਼ਬਦ ਲੈ ਕੇ ਉਸ ਨੂੰ ਬਾਰ-ਬਾਰ ਰਿਪੀਟ ਕਰਨਾ, ਉਸ ਨੂੰ ਜਾਪ ਕਹਿੰਦੇ ਨੇ। ਜੋ ਵਾਹਿਗੁਰੂ ਗੁਰੂ ਮੰਤਰ ਹੈ, ਆਪਾਂ ਇਹਦਾ ਅਭਿਆਸ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ, ਇਸ ਨੂੰ ਜਪ ਕਹਿੰਦੇ ਨੇ, ਇਸ ਨੂੰ ਸਿਮਰਨ ਕਹਿੰਦੇ ਨੇ। ਜਿੰਨਾ ਸ਼ਬਦ ਛੋਟਾ ਹੋਊਗਾ ਓਨੀ ਹੀ ਜਲਦੀ ਸਾਡੇ ਅੰਦਰ ਪ੍ਰਵੇਸ਼ ਕਰੇਗਾ, ਰੋਮ ਰੋਮ ਦੇ ਵਿੱਚ ਜਾਵੇਗਾ ਤੇ ਮਨ ਨੌ ਦਵਾਰਾਂ ਨੂੰ ਛੱਡ ਕੇ ਉਸ ਦਸਮ ਦਵਾਰ ਤੇ ਚਲੇ ਜਾਵੇਗਾ।